ਭਾਈ bidhi chand ji ਦਾ ਜਨਮ ਪਿੰਡ ਛੀਨਾ, ਤਰਨ ਤਾਰਨ ਦੇ ਵਸਨੀਕ ਬਾਬਾ ਦੇਵਾ ਸਿੰਘ ਜੀ ਦੇ ਘਰ ਮਾਤਾ ਸੰਭਲੀ ਜੀ ਦੀ ਕੁੱਖੋਂ 13 ਵਿਸਾਖ ਸੰਮਤ 1636 ਮੁਤਾਬਕ 8 ਅਪ੍ਰੈਲ 1560 ਈਸਵੀ ਨੂੰ ਹੋਇਆ। ਬਾਬਾ ਜੀ ਦੇ ਪਿਤਾ ਜੀ ਪਿੰਡ ਛੀਨਾ ਤੋਂ ਉੱਠ ਕੇ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨ ਤਾਰਨ ਆ ਬੈਠੇ। ਇੱਕ ਵਾਰ ਚੋਹਲਾ ਪਿੰਡ ਦੇ ਭਾਈ ਅਦਲੀ ਜੀ bidhi chand ji ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਲੈ ਗਏ ਤਾਂ ਇਹ ਗੁਰੂ ਜੀ ਦਾ ਸਿੱਖ ਬਣ ਗਿਆ। ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਫੌਜ ਤਿਆਰ ਕੀਤੀ ਤਾਂ ਭਾਈ ਬਿਧੀ ਚੰਦ ਆਪਣੇ ਨਾਲ 52 ਨੌਜਵਾਨਾਂ ਅਤੇ ਦੋ ਢਾਡੀਆਂ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਪਹੁੰਚੇ ਸੀ। ਜਦੋਂ ਗੁਰੂ ਜੀ ਨੇ ਆਪਣੀ ਫੌਜ ਨੂੰ ਪੰਜਾਂ ਜਥਿਆਂ ਵਿੱਚ ਵੰਡਿਆ ਤਾਂ ਇੱਕ ਜਥੇ ਦਾ ਜਥੇਦਾਰ ਭਾਈ bidhi chand ji ਨੂੰ ਬਣਾਇਆ ਗਿਆ ਸੀ। ਇੱਕ ਵਾਰ ਕਾਬੁਲ ਦਾ ਇੱਕ ਸਿੱਖ ਕਰੋੜੀ ਮੱਲ ਗੁਰੂ ਜੀ ਨੂੰ ਭੇਟ ਕਰਨ ਲਈ ਦੋ ਘੋੜੇ ਲੈ ਕੇ ਆ ਰਿਹਾ ਸੀ ਤਾਂ ਰਸਤੇ ਵਿੱਚ ਲਾਹੌਰ ਦੇ ਹਾਕਮ ਅਲਾਇਤੁੱਲਾ ਨੇ ਉਹ ਘੋੜੇ ਖੋਹ ਲਏ। ਗੁਰੂ ਜੀ ਨੇ ਭਾਈ bidhi chand ji ਨੂੰ ਘੋੜੇ ਰਿਹਾਅ ਕਰਵਾਉਣ ਲਈ ਭੇਜਿਆ। ਇਹ ਘੋੜੇ ਇੱਕ ਵਾਰ ਘਾਹੀ ਦਾ ਰੂਪ ਧਾਰ ਕੇ ਅਤੇ ਦੂਜੀ ਵਾਰ ਨਜ਼ੂਮੀ ਦਾ ਰੂਪ ਧਾਰ ਕੇ ਭਾਈ bidhi chand ji ਨੇ ਲਿਆਂਦੇ ਸਨ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ ਕਦੇ ਕਮੀ ਨਾ। ਤੇ ਸਾਈਂ budhan shah ਦਾ ਇੱਕ ਚੇਲਾ ਸੁੰਦਰ ਸ਼ਾਹ, ਜੋ ਦੇਊ ਨਗਰ ਦਾ ਸੀ, ਭਾਈ bidhi chand ji ਦਾ ਦੋਸਤ ਬਣ ਗਿਆ। ਦੋਹਾਂ ਨੇ ਦੇਊ ਨਗਰ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਇੱਥੇ ਭਾਈ bidhi chand ji ਸਿੱਖ ਧਰਮ ਦਾ ਪ੍ਰਚਾਰ ਕਰਦੇ ਰਹੇ। ਦੇਊ ਨਗਰ ਵਿੱਚ ਹੀ ਭਾਈ bidhi chand ji 31 ਅਗਸਤ 1638 ਈਸਵੀ ਨੂੰ ਚੜ੍ਹਾਈ ਕਰ ਗਏ। ਗੁਰੂ ਸਾਹਿਬ ਜੀ ਦੇ ਅਨੰਨ ਸਿੱਖ ਭਾਈ bidhi chand ji ਸ਼ਸਤਰ ਤੇ ਸ਼ਾਸਤਰ ਦੇ ਧਾਰਨੀ ਸਨ।